ਆਜਾ ਕੁਝ ਬੈਠ ਕੇ ਬਾਤਾਂ ਪਾਈਏ, ਤੇਰੇ ਮੇਰੇ ਖਿਆਲ ਤੇ ਜਜ਼ਬਾਤ ਦਾ ਘਰ ਬਣਾਈਏ। ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ, ਜੀ ਆਇਆਂ ਨੂੰ ਤੁਹਾਡਾ ਸਾਰਿਆਂ ਦਾ DDPunjabi ਤੇ ਮੈਂ ਕਮਲਪ੍ਰੀਤ ਕੌਰ। ਬਹੁਤ ਹੀ ਖਾਸ ਪ੍ਰੋਗਰਾਮ ਜਿਸ ਦਾ ਨਾਮ ਹੈ ਜੋੜੀਆਂ ਜੱਗ ਥੋੜ੍ਹੀਆਂ। ਔਰ ਅਕਸਰ ਹੀ ਕਿਹਾ ਜਾਂਦਾ ਹੈ ਕਿ ਜੋੜੀਆਂ ਧੁਰ ਤੋਂ ਹੀ ਆਉਂਦੀਆਂ ਨੇ, ਜੋੜੀਆਂ ਦੇ ਸਬੱਬ ਕੁਦਰਤ ਆਪ ਹੀ ਮੇਲ ਕਰਾਉਂਦੀ ਹੈ। ਔਰ ਇਹੋ ਜਿਹੀ ਅੱਜ ਦੀ ਜੋੜੀ ਜਿਹੜੀ ਕਿ ਸੱਭਿਆਚਾਰ ਦੇ ਵਿੱਚ ਗੜੁੱਚ ਹੋਈ ਹੈ, ਜਿਹੜੀ ਕਿ ਸੱਭਿਆਚਾਰ ਨੂੰ ਇੰਨਾ ਪਿਆਰ ਕਰਦੀ ਹੈ ਔਰ ਜਿਨ੍ਹਾਂ ਨੇ ਆਪਣੀ ਮਿਹਨਤ ਦੇ ਸਦਕਾ ਪਤਾ ਨਹੀਂ ਕਿੰਨੇ ਕੁ ਬੱਚਿਆਂ ਦੇ ਲਈ ਸੱਭਿਆਚਾਰ ਪ੍ਰੋਗਰਾਮ ਉਲੀਕ ਦਿੱਤੇ ਨੇ। ਘਰ ਪਰਿਵਾਰ ਦੇ ਵਿੱਚ ਰਹਿੰਦਿਆਂ ਹੋਇਆਂ ਉਹ ਹਮੇਸ਼ਾ ਆਪਣੇ ਪੰਜਾਬੀ ਭੰਗੜੇ ਨੂੰ, ਗਿੱਧੇ ਨੂੰ ਤੇ ਹੋਰ ਅਦਾਕਾਰੀ ਦੇ ਵਿੱਚ ਹਮੇਸ਼ਾ ਹਮੇਸ਼ਾ ਬੱਚਿਆਂ ਨੂੰ ਥਾਪੜਾ ਦਿੰਦੇ ਨੇ, ਹੱਲਾਸ਼ੇਰੀ ਦਿੰਦੇ ਨੇ। ਦੋਨਾਂ ਨੇ ਬੜੇ ਹੀ ਜਜ਼ਬਾਤਾਂ ਦੇ ਨਾਲ, ਸੋਹਣੇ ਤਰੀਕੇ ਦੇ ਨਾਲ ਆਪਣਾ ਇੱਕ ਘਰ ਬਣਾਇਆ ਹੋਇਆ ਹੈ। ਇਸ ਘਰ ਦੇ ਵਿੱਚ ਉਹਨਾਂ ਦੇ ਖਿਆਲ ਰਹਿੰਦੇ ਨੇ, ਉਹਨਾਂ ਦੇ ਪਿਆਰ ਦੇ ਅਹਿਸਾਸ ਰਹਿੰਦੇ ਨੇ। ਉਹਨਾਂ ਦੋਨਾਂ ਜੀਆਂ ਦੇ ਵਿੱਚ ਇੱਕ ਦੂਸਰੇ ਦੇ ਨਾਲ ਇਕਸਾਰਤਾ, ਮਿਲਵਰਤਨ ਦੀ ਭਾਵਨਾ, ਇੱਕ ਦੂਸਰੇ ਦਾ ਅੰਡਰਸਟੈਂਡਿੰਗ ਨੂੰ ਸਮਝਣ ਦੀ ਭਾਵਨਾ, ਇੰਨੇ ਸੋਹਣੇ ਖਿਆਲਾਂ ਦੇ ਨਾਲ ਉਹ ਘਰ ਘਿਰਿਆ ਹੋਇਆ ਹੈ। ਸੱਚੀ ਲੱਗਦਾ ਹੈ ਕਿ ਜੋੜੀਆਂ ਤਾਂ ਜੱਗ ਥੋੜ੍ਹੀਆਂ ਹੀ ਹੁੰਦੀਆਂ ਨੇ। ਔਰ ਜੇ ਗੱਲ ਕੀਤੀ ਜਾਵੇ ਉਹਨਾਂ ਦੀ, ਤੇ ਉਹਨਾਂ ਨੇ ਹਮੇਸ਼ਾ ਇੱਕ ਪੰਜਾਬੀ ਸੱਭਿਆਚਾਰ ਨੂੰ ਅੱਗੇ ਲੈ ਕੇ ਜਾਣ ਦਾ ਜੋ ਬੀੜਾ ਚੱਕਿਆ ਹੋਇਆ ਹੈ, ਤੀਹ ਤੋਂ ਵੱਧ ਅਖਾੜੇ ਜਿਹੜੇ ਹੈਗੇ ਨੇ, ਪੰਜਾਬੀ ਅਖਾੜੇ, ਪੰਜਾਬੀ ਸੱਭਿਆਚਾਰ ਨੂੰ ਪ੍ਰਸਤੁਤ ਕਰਦੇ ਹੋਏ ਅਖਾੜੇ ਜਿਹੜੇ ਨੇ ਉਹਨਾਂ ਨੇ ਲਗਾਏ ਹੋਏ ਨੇ। ਆਪਣੇ ਲੈਵਲ ਤੇ ਹਮੇਸ਼ਾ ਪੰਜਾਬ, ਪੰਜਾਬੀਅਤ ਨੂੰ ਅੱਗੇ ਲੈ ਕੇ ਗਏ ਹੋਏ ਨੇ। ਆਓ ਫਿਰ ਬਿਨਾਂ ਦੇਰੀ ਤੋਂ ਉਹਨਾਂ ਦੇ ਨਾਲ ਹੋਰ ਗੱਲਾਂ ਬਾਤਾਂ ਕਰਦੇ ਆ ਕਿ ਜੋੜੀ ਕਿਵੇਂ ਬਣੀ, ਕੀ ਕੁਝ ਉਹਨਾਂ ਦੇ ਖਾਸ ਰਿਹਾ ਹੈ, ਕੀ ਕੁਝ ਉਹਨਾਂ ਨੇ ਸਾਨੂੰ ਸੁਨੇਹਾ ਦੇਣਾ ਹੈ। ਬਿਨਾਂ ਦੇਰੀ ਤੋਂ ਉਹਨਾਂ ਵੱਲ ਚੱਲਦੇ ਹਾਂ। ਅੱਜ ਜਿਹੜੀ ਖਾਸ ਜੋੜੀ ਦੇ ਨਾਲ ਤੁਹਾਨੂੰ ਰੂਬਰੂ ਕਰਵਾਉਣ ਜਾ ਰਿਹਾ ਪ੍ਰੋਗਰਾਮ ਜੋੜੀਆਂ ਜੱਗ ਥੋੜ੍ਹੀਆਂ ਦੇ ਵਿੱਚ, ਉਹਨਾਂ ਦਾ ਤਾਰੁਫ਼ ਕਰਵਾ ਦਿੰਦੇ ਹਾਂ। ਬਹੁਤ ਹੀ ਖਾਸ, ਬਹੁਤ ਹੀ ਸੋਹਣੀ ਤੇ ਪਿਆਰੀ ਜੋੜੀ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਸੋਹਣੇ ਤਰੀਕੇ ਦੇ ਨਾਲ ਅੱਜ ਤੱਕ ਦੇ ਸਫ਼ਰ ਨੂੰ ਨਿਭਾਇਆ ਹੈ। ਮੇਰੇ ਨਾਲ ਬੈਠੇ ਨੇ ਸਰਦਾਰਨੀ ਸੁਖਬੀਰ ਪਾਲ ਕੌਰ ਜੀ, ਜਿਹੜੇ ਕਿ ਮਸ਼ਹੂਰ ਅਦਾਕਾਰ ਨੇ। ਹਰ ਵਾਰ ਤੁਸੀਂ ਟੀਵੀ ਸਕਰੀਨ ਤੇ ਉਹਨਾਂ ਨੂੰ ਵੇਖਿਆ ਹੋਵੇਗਾ, ਬਹੁਤ ਸੋਹਣੀਆਂ ਅਦਾਵਾਂ ਦੇ ਨਾਲ ਹਮੇਸ਼ਾ ਸਾਡੇ ਦਿਲਾਂ ਉੱਤੇ ਰਾਜ ਕਰਦੇ ਨੇ। ਤੇ ਉਹਨਾਂ ਦੇ ਜੀਵਨ ਸਾਥੀ ਸਰਦਾਰ ਨਰਿੰਦਰ ਪਾਲ ਸਿੰਘ ਨੀਨਾ ਜੀ, ਜਿਹੜੇ ਕਿ ਐਸਡੀਓ ਹਾਰਟੀਕਲਚਰ ਦੇ ਵਿੱਚ ਆਪਣੀਆਂ ਸੇਵਾਵਾਂ ਨਿਭਾ ਰਹੇ ਨੇ। ਔਰ ਨਾਲ ਦੀ ਨਾਲ ਟੀਵੀ ਸਕਰੀਨ ਤੇ ਜਦੋਂ ਤੁਸੀਂ ਵੇਖਿਆ ਹੋਵੇਗਾ ਇਹਨਾਂ ਨੂੰ, ਤੇ ਕਾਫੀ ਇੱਕ ਕਹਿੰਦੇ ਅਦਾਕਾਰੀ ਦੇ ਵਿੱਚ ਹੈ ਨਾ ਆਪਣਾ ਜਲਵਾ ਵਿਖਾਉਂਦੇ ਹੋਏ ਸਾਡੇ ਦਿਲਾਂ ਤੇ ਰਾਜ ਕੀਤਾ ਹੈ। ਸੋ ਦੋਨਾਂ ਜੀਆਂ ਦਾ ਬਹੁਤ ਬਹੁਤ ਸਵਾਗਤ ਪ੍ਰੋਗਰਾਮ ਜੋੜੀਆਂ ਜੱਗ ਥੋੜ੍ਹੀਆਂ 'ਚ।
ਸ਼ੁਕਰੀਆ।
ਬਹੁਤ ਪਿਆਰੀ ਜੋੜੀ, ਬਹੁਤ ਸੋਹਣੀ ਜੋੜੀ, ਦੋਨੋਂ ਜਾਣੇ ਇੱਕ ਦੂਸਰੇ ਨੂੰ ਹੱਸਦੇ ਖਿੜਖਿੜਾਉਂਦੇ ਸਵੀਕਾਰ ਕਰਦੇ ਹੋਏ ਅੱਜ ਦੇ ਇਸ ਸਫ਼ਰ ਤੱਕ ਪਹੁੰਚੇ ਹੋ। ਜੇਕਰ ਸ਼ੁਰੂਆਤੀ ਸਫ਼ਰ ਦੀ ਗੱਲ ਕੀਤੀ ਜਾਵੇ, ਦੋਨੋਂ ਜਾਣੇ ਜਦੋਂ ਆਪਣੇ ਆਪਣੇ ਘਰਾਂ ਦੇ ਵਿੱਚ ਇੱਕ ਸੁਪਨਾ ਲੈ ਕੇ ਅੱਖਾਂ ਦੇ ਵਿੱਚ ਆਪਣੀ ਜੀਵਨ ਨੂੰ ਅੱਗੇ ਤੋਰਨ ਦੇ ਵਿੱਚ ਬਹੁਤ ਕੁਝ ਸੰਜੋ ਕੇ ਅੱਗੇ ਚੱਲਦੇ ਹੋਵੋਗੇ। ਯਾਨੀ ਕਿ ਮੇਰੀ ਗੱਲ ਹੈ, ਸਭ ਤੋਂ ਪਹਿਲਾਂ ਆਪਾਂ ਪਿਛੋਕੜ ਦੀ ਗੱਲ ਕਰ ਲਈਏ, ਸ਼ੁਰੂਆਤੀ ਸਫ਼ਰ ਦੀ ਗੱਲ ਕਰ ਲਈਏ। ਮੈਮ, ਤੁਸੀਂ ਦੱਸੋ ਪਹਿਲਾਂ ਆਪਣਾ ਪਿਛੋਕੜ।
ਜੀ, ਮੇਰਾ ਜਨਮ ਤੇ ਮੇਰੀ ਪੜ੍ਹਾਈ ਹੈ ਜਿਹੜੀ ਉਹ ਚੰਡੀਗੜ੍ਹ ਤੇ ਮੋਹਾਲੀ ਦੀ ਹੈ। ਚੰਡੀਗੜ੍ਹ ਦੇ ਵਿੱਚ ਮੇਰਾ ਜਨਮ ਹੋਇਆ ਸੀ ਤੇ ਮੋਹਾਲੀ ਦੇ ਵਿੱਚ ਮੇਰੀ ਸਾਰੀ ਪਰਵਰਿਸ਼ ਹੋਈ ਹੈ। ਮੇਰੀ ਪੜ੍ਹਾਈ ਸਾਰੀ ਇੱਥੋਂ ਦੀ ਸੀ ਤੇ ਜੀ ਸੀ ਜੀ ਕਾਲਜ ਬਤਾਲੀ ਦੇ ਵਿੱਚ ਮੈਂ ਆਪਣੀ ਗ੍ਰੈਜੂਏਸ਼ਨ ਕੀਤੀ ਸੀ।
ਜੀ, ਠੀਕ ਹੈ।
ਜੀ।
ਤੇ ਸਰ, ਤੁਹਾਨੂੰ ਪੁੱਛਦੇ ਹਾਂ ਪਿਛੋਕੜ।
ਪਿਛੋਕੜ ਮੇਰਾ ਜਿਹੜਾ ਬਾਈ ਬਰਥ ਮੈਂ ਚੰਡੀਗੜ੍ਹ ਤੋਂ ਹੀ ਹਾਂ।
ਠੀਕ ਹੈ।
ਤੇ ਵੈਸੇ ਜਿਹੜਾ ਸਾਡਾ ਪਿਛੋਕੜ ਆ ਉਹ ਮਾਲਵੇ ਦੇ ਨਾਲ ਰਿਲੇਟ ਕਰਦਾ, ਤੇ ਪਰ ਮਦਰ ਫਾਦਰ ਸਾਰੇ ਇੱਥੇ ਆ ਗਏ ਸੀ, ਇਸ ਕਰਕੇ ਅਸੀਂ ਚੰਡੀਗੜ੍ਹੀਏ ਹੋ ਗਏ।
ਹੂੰ ਅੱਛਾ ਜੀ।
ਤੇ ਪੜ੍ਹਾਈ ਸਾਰੀ ਮੇਰੀ ਇੱਥੇ ਹੋਈ ਆ। ਉਹ ਤੋਂ ਬਾਅਦ ਮੈਂ ਐਗਰੀਕਲਚਰ ਯੂਨੀਵਰਸਿਟੀ ਤੋਂ ਪਾਸ ਆਊਟ ਹੋਇਆ, ਤੇ ਐਗਰੀਕਲਚਰ ਯੂਨੀਵਰਸਿਟੀ ਤੋਂ ਪਾਸ ਆਊਟ ਹੋਣ ਤੋਂ ਬਾਅਦ ਮੇਰਾ ਸੁਪਨਾ ਜਿਹੜਾ ਸੀ ਨੌਕਰੀ ਦਾ ਜਿਵੇਂ ਹੁੰਦਾ, ਤੇ ਉਹ ਚੰਡੀਗੜ੍ਹ ਦੇ ਵਿੱਚ ਹੀ ਪੂਰਾ ਹੋਇਆ।
ਹੂੰ ਅੱਛਾ,
ਚੰਡੀਗੜ੍ਹ 'ਚ ਜੰਮਿਆ ਤੇ ਚੰਡੀਗੜ੍ਹ ਦੀ ਸੇਵਾ ਵਾਸਤੇ ਹੀ ਮੈਂ ਇਸ ਡਿਪਾਰਟਮੈਂਟ ਦੇ ਵਿੱਚ, ਹਾਰਟੀਕਲਚਰ ਡਿਪਾਰਟਮੈਂਟ 'ਚ ਆ ਗਿਆ।
ਬਿਲਕੁਲ, ਬਹੁਤ ਸੋਹਣੀ ਗੱਲ ਹੈ। ਕਹਿੰਦੇ ਹੁੰਦੇ ਆ ਕਿ ਕੁਦਰਤ ਨੇ ਜਦੋਂ ਮੇਲ ਕਰਾਉਣਾ ਹੋਵੇ ਨਾ ਤੇ ਫਿਰ ਪਤਾ ਹੀ ਨਹੀਂ ਲੱਗਦਾ ਦੋਨੋਂ ਚੰਡੀਗੜ੍ਹੀਏ ਕਿੱਦਾਂ <laughs> ਮਿਲ ਗਏ।
ਜੀ।
ਇਹ ਦੱਸੋ ਹੁਣ ਸਾਨੂੰ।
ਜੀ, ਪਹਿਲਾਂ ਤਾਂ ਸਭ ਤੋਂ ਵੱਡੀ ਗੱਲ ਇਹ ਹੈ ਵੀ ਦਸ ਸੈਕਟਰ ਮੇਰਾ ਜਨਮ ਹੋਇਆ ਤੇ ਗਿਆਰਾਂ ਸੈਕਟਰ ਇਹਨਾਂ ਦਾ ਜਨਮ ਹੋਇਆ।
ਓ ਵਾਹ, ਦਸ ਤੇ ਗਿਆਰਾਂ ਹੈ, ਵਾਹ ਕੀ ਬਾਤ ਹੈ।
ਹਾਂਜੀ।
ਇਹ ਗੱਲ ਮੇਰੇ ਖਿਆਲ ਨੱਬੇ ਦੀ ਹੈਗੀ ਆ, ਕਿਉਂਕਿ ਮੇਰਾ ਜਿਹੜਾ ਸ਼ੁਰੂਆਤ ਮੇਰੀ, ਅਗਰ ਮੈਂ ਕਲਚਰ ਦੀ ਗੱਲ ਕਰਦਾ ਤਾਂ ਮੇਰੀ ਸ਼ੁਰੂਆਤ ਭੰਗੜੇ ਤੋਂ ਹੋਈ।
ਅੱਛਾ।
ਭੰਗੜੇ ਤੋਂ ਬਾਅਦ ਗੱਤਕੇ 'ਤੇ ਆਏ, ਤੇ ਫਿਰ ਮੈਂ ਏਟੀ ਨਾਈਨ ਤੋਂ ਥੀਏਟਰ ਦੇ ਨਾਲ ਜੁੜ ਗਿਆ ਸੀ।
ਅੱਛਾ ਜੀ। ਅੱਛਾ ਜੀ।
ਤੇ ਅਸੀਂ ਨੱਬੇ ਦੇ ਵਿੱਚ ਇੱਕ ਕਲਚਰ ਪ੍ਰੋਗਰਾਮ ਕਰ ਰਹੇ ਸੀ ਰੌਣਕਾਂ ਮਾਲਵੇ ਦੀਆਂ, ਤੇ ਉਹਦੇ ਵਾਸਤੇ ਅਸੀਂ ਜਿਹੜੀਆਂ, ਕਿਉਂਕਿ ਉਹਨਾਂ ਉਹਨਾਂ ਟਾਈਮਾਂ ਦੇ ਵਿੱਚ ਕੁੜੀਆਂ ਨੂੰ ਇੰਨੀ ਆਜ਼ਾਦੀ ਨਹੀਂ ਸੀ ਹੁੰਦੀ, ਤੇ ਸਾਡੀ ਇੱਕ ਕਾਮਨ ਫਰੈਂਡ ਸੀਗੀ, ਬੱਲੀ ਸੀਗੀ, ਤੇ ਇੱਕ ਸੋਨੂ ਸੀਗੀ, ਉਹ ਸਾਡੇ ਕੋਲ ਗਿੱਧੇ 'ਚ ਆਈਆਂ।
ਹੂੰ ਹਾਂਜੀ। ਹੂੰ ਹੂੰ
ਉਹ ਕਹਿੰਦੀ ਵੀ ਕੁੜੀਆਂ ਇਕੱਠੀਆਂ ਕਰਨੀਆਂ ਨੇ, ਤੇ ਇਹ ਉਸ ਗਿੱਧੇ ਦੇ ਵਿੱਚ ਸ਼ਾਮਲ ਹੋਈ, ਤੇ ਉਹ ਤੋਂ ਬਾਅਦ ਫਿਰ ਮੇਰੀ ਜ਼ਿੰਦਗੀ ਦੇ ਵਿੱਚ ਸ਼ਾਮਲ ਹੋ ਗਈ।
ਓ ਕੀ ਬਾਤ ਹੈ। ਨੀਨਾ ਸਾਹਿਬ, ਤੁਸੀਂ ਦੱਸਿਆ ਕਿ ਇੱਕ ਸੱਭਿਆਚਾਰਕ ਪ੍ਰੋਗਰਾਮ ਦੇ ਦੌਰਾਨ ਤੁਹਾਨੂੰ ਮੈਮ ਦੇ ਨਾਲ ਮੇਲ ਹੋਇਆ, ਤੁਸੀਂ ਪਹਿਲੀ ਵਾਰ ਮੈਮ ਨੂੰ ਦੇਖਿਆ, ਕਿੱਦਾਂ ਦਾ ਫੀਲ ਹੋਇਆ ਉਸ ਟਾਈਮ ਤੇ?
ਉਦੋਂ ਤਾਂ ਚਲੋ ਸ਼ਰਾਰਤਾਂ ਹੀ ਸੀਗੀਆਂ, ਮਤਲਬ ਉਦੋਂ ਇੱਦਾਂ ਨਹੀਂ ਸੀਗਾ ਕਿ ਅਸੀਂ ਇੱਦਾਂ ਮਿਲ ਜਾਂਗੇ।
ਅੱਛਾ।
ਬਟ ਇਹ ਆ ਵੀ ਜਦੋਂ ਗਰੁੱਪ ਦੇ ਵਿੱਚ ਆਏ ਅਤੇ ਕੁੜੀਆਂ ਹੋਰ ਵੀ ਸੀਗੀਆਂ, ਉਹ ਪਹਿਲਾ ਗਿੱਧਾ ਸੀਗਾ ਮੇਰੇ ਖਿਆਲ ਸ਼ਾਇਦ ਜਿਹਦੇ 'ਚ ਮੈਂ ਅਪਰੋਕਸੀਮੇਟ ਸਾਡੇ ਕੋਲ ਕੋਈ ਸੱਠ ਕੁ ਕੁੜੀਆਂ ਸੀਗੀਆਂ ਜਿਨ੍ਹਾਂ ਨੇ ਗਿੱਧਾ ਪਾਇਆ ਸੀ ਟੈਗੋਰ ਥੀਏਟਰ ਦੇ ਵਿੱਚ।
ਹੂੰ। ਅੱਛਾ ਜੀ। ਠੀਕ ਹੈ।
ਜਦੋਂ ਰਿਹਰਸਲਾਂ ਦਾ ਟਾਈਮ ਸੀਗਾ, ਸਾਡੇ 'ਤੇ ਜ਼ਿੰਮੇਵਾਰੀਆਂ ਵੀ ਸੀ ਕਿਉਂਕਿ ਕਲ ਜਿਹੜਾ ਈਵੈਂਟ ਸੀ ਉਹ ਵੀ ਅਸੀਂ ਆਪ ਮੈਨੇਜ ਕਰ ਰਹੇ ਸੀ।
ਅੱਛਾ ਜੀ।
ਬਸ ਉਹ ਕੁਛ ਗੱਲਾਂ ਇੱਦਾਂ ਦੀਆਂ ਹੋਈਆਂ ਜਿਹੜੀਆਂ ਕਿ ਸੁਖਬੀਰ ਜੀ ਸਾਂਝੀਆਂ ਕਰਨਗੇ।
ਪਹਿਲੀ ਤੱਕਣੀ 'ਚ ਕੀ ਪਾ ਗਿਆ ਮੈਡਮ ਦਾ?
ਹਾਸਾ ਹਾਸਾ ਜਿਹੜਾ ਸੀਗਾ ਉਹ ਬਹੁਤ ਖੁੱਲ੍ਹ ਕੇ ਜਿਹੜਾ ਹੱਸਣਾ ਅਤੇ ਗੱਲ ਕਰਨ ਦਾ ਅੰਦਾਜ਼ ਉਹ ਬਹੁਤ ਵਧੀਆ ਲੱਗਿਆ।
ਦੱਸਣਾ ਵਾ। ਅੱਛਾ। ਹਾਂ। ਅੱਛਾ, ਵਾਹ।
ਅਤੇ ਮੈਂ ਇਹਨਾਂ ਨੂੰ ਜਿਹੜਾ ਪ੍ਰਪੋਜ਼ ਵੀ ਜਿਹੜਾ ਕੀਤਾ ਸੀਗਾ, ਉਹ ਮੈਂ ਜਿਸ ਦਿਨ ਸਾਡਾ ਸ਼ੋਅ ਸੀਗਾ, ਪੱਚੀ ਦਸੰਬਰ ਨੂੰ ਸ਼ੋਅ ਸੀਗਾ, ਅਤੇ ਮੈਂ ਉਸ ਦਿਨ ਪ੍ਰਪੋਜ਼ ਕੀਤਾ ਸੀ ਇਹਨਾਂ ਨੂੰ।
ਅੱਛਾ। ਅੱਛਾ, ਵਾਹ।
ਹਾਂ, ਉਦੋਂ ਇਹਨਾਂ ਨੇ ਇੱਕ
ਨਹੀਂ, ਡਰ ਡੁਰ ਤਾਂ ਨਹੀਂ ਲੱਗਿਆ ਕਿਤੇ ਮੈਡਮ ਮਨਾ ਨਾ ਕਰ ਦੇਣ?
ਨਹੀਂ।
ਨਹੀਂ ਨਹੀਂ ਮਨਾ ਕਰਨ ਵਾਲੀ ਸਥਿਤੀ 'ਚ ਹੈ ਨਹੀਂ ਸੀ।
ਹੁਣ ਇਹ ਸਥਿਤੀ ਇੱਧਰ ਪੁੱਛ ਲੈਂਦੇ ਹਾਂ ਆਪਾਂ ਕਿ ਦਿਲ 'ਚ ਅਰਮਾਨ ਬਹੁਤ ਸਾਰੇ ਹੁੰਦੇ ਨੇ ਨਾ ਕੁੜੀ ਦੇ, ਤੇ ਘਰ ਪਰਿਵਾਰ ਦੇ ਵੱਲੋਂ ਵੀ ਬਹੁਤ ਸਪੋਰਟ ਜਿਹੜੀ ਉਸ ਸਮੇਂ ਦੀ ਗੱਲ ਕੀਤੀ ਸਰ ਨੇ, ਜਿੱਦਾਂ ਕਿ ਕੁੜੀਆਂ ਨੂੰ ਬਹੁਤਾ ਨਹੀਂ ਬਾਹਰ ਜਾਣ ਦਿੱਤਾ ਜਾਂਦਾ ਸੀ ਨਾ, ਤੇ ਤੁਸੀਂ ਬਲੈਸਡ ਸੀਗੇ ਕਿ ਤੁਹਾਡੇ ਘਰਦਿਆਂ ਨੇ ਹਮੇਸ਼ਾ ਹੱਲਾਸ਼ੇਰੀ ਦਿੱਤੀ ਤੁਹਾਨੂੰ ਤੇ ਤੁਸੀਂ ਬਾਹਰ ਨਿਕਲੇ, ਕਲਚਰਲ ਐਕਟੀਵਿਟੀ ਕੀਤਾ, ਹੈ ਨਾ।
ਹੂੰ। ਜੀ। ਜੀ, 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 ਬਿਲਕੁਲ। ਜੀ।
ਤੇ ਨੀਨਾ ਸਾਹਿਬ ਦੀ ਕਿਹੜੀ ਗੱਲ ਤੁਹਾਨੂੰ ਵਧੀਆ ਲੱਗੀ ਕਿ ਉਹਨਾਂ ਨੂੰ ਇੰਨਾ ਕੌਨਫੀਡੈਂਸ ਹੋ ਗਿਆ ਕਿ ਮਨਾ ਤਾਂ ਕਰ ਹੀ ਨਹੀਂ ਸਕਦੇ ਹੁਣ?
ਜਦੋਂ ਅਸੀਂ ਮਤਲਬ ਅਸੀਂ ਇਕੱਠੇ ਹੋਏ ਤੇ ਨਾ ਇਹਨਾਂ ਦੀ ਆਦਤ ਹੁੰਦੀ ਸੀ ਵੀ ਕੁਛ ਨਾ ਕੁਛ ਮਤਲਬ ਸ਼ਰਾਰਤਾਂ ਜਿਵੇਂ ਕਰਦੇ ਰਹਿਣਾ, ਤੇ ਮੈਂ ਹਰੇਕ ਕੁੜੀ ਦਾ ਇੱਕ ਸੁਪਨਾ ਹੁੰਦਾ ਨਾ ਵੀ ਉਹਦੀ ਜ਼ਿੰਦਗੀ ਦੇ ਵਿੱਚ ਜਿਹੜਾ ਮੁੰਡਾ ਹੋਵੇ ਉਹਨੂੰ ਹਮੇਸ਼ਾ ਖੁਸ਼ ਰੱਖੇ, ਹੱਸਦਾ ਖੇਡਦਾ ਰਹੇ।
ਹੂੰ। ਅੱਛਾ। ਹੂੰ। ਹੂੰ।
ਤੇ ਇਹਨਾਂ ਵੱਲ ਦੇਖ ਕੇ ਮੈਂ ਕਹਿੰਦੀ ਸੀ ਯਾਰ ਕਿੰਨੀ ਲੱਕੀ ਹੋਏਗੀ ਜਿਹਦਾ ਜਿਹਨੂੰ ਇਹ ਇਨਸਾਨ ਮਿਲੂਗਾ, ਕਿਉਂਕਿ ਉਹਦੇ ਅੰਦਰ ਹਲਕੀ ਹਲਕੀ ਦਾੜ੍ਹੀ ਸੀ, ਬਹੁਤ ਜ਼ਿਆਦਾ ਉਮਰ ਵੀ ਨਹੀਂ ਸੀ, ਮਤਲਬ ਇੱਕੀ ਵੀਹ ਇੱਕੀ ਸਾਲ ਦੇ ਹੋਣਗੇ ਉਦੋਂ, ਮੈਂ ਅਠਾਰਾਂ ਸਾਲ ਦੀ ਸੀ।
ਅੱਛਾ। ਹਾਂ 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 ਹਾਂ। ਅੱਛਾ ਜੀ। ਅੱਛਾ।
ਫਿਰ ਸਾਡੀਆਂ ਰਿਹਰਸਲਸ ਵਗੈਰਾ ਚੱਲਦੀਆਂ ਰਹੀਆਂ। ਫਿਰ ਜਿਸ ਦਿਨ ਪੱਚੀ ਦਸੰਬਰ ਸੀ, ਮੈਨੂੰ ਸੁਪਨਾ ਵੀ ਨਹੀਂ ਸੀ ਵੀ ਕਦੀ ਇਹ ਮੈਨੂੰ ਐਵੇਂ ਪ੍ਰਪੋਜ਼ ਕਰਨਗੇ, ਕਿਉਂਕਿ ਕੁੜੀਆਂ ਬਹੁਤ ਸੀ ਉੱਥੇ ਤੇ ਬਹੁਤ ਸਾਰੀਆਂ ਸੀ ਜਿਹੜੀਆਂ ਚਾਹੁੰਦੀਆਂ ਸੀ ਕਿ ਇਹਨਾਂ ਦੇ ਨਾਲ ਉਹਨਾਂ ਦੀ ਗੱਲ ਹੋ ਜੇ।
ਠੀਕ ਹੈ। ਹੂੰ। ਹੂੰ। ਅੱਛਾ।
ਉਹ ਪਤਾ ਮੈਨੂੰ ਵੀ ਸੀ ਕਈਆਂ ਦਾ ਤਾਂ, ਤੇ ਪਰ ਖੁੱਲ੍ਹ ਕੇ ਉਸ ਟਾਈਮ ਸਾਡਾ ਟਾਈਮ ਐਵੇਂ ਦਾ ਸੀ ਵੀ ਅਸੀਂ ਖੁੱਲ੍ਹ ਕੇ ਇਸ ਬਾਰੇ ਕੋਈ ਗੱਲ ਕਰ ਨਹੀਂ ਕਰਦੇ ਸੀਗੇ।
ਹਾਂ ਹਾਂ। ਗੱਲ ਨਹੀਂ ਕਰ ਪਾਏ। ਹੂੰ।
ਅਸੀਂ ਸ਼ਾਮ ਨੂੰ ਸਾਡੀ ਰਿਹਰਸਲ ਸੌਰੀ ਪ੍ਰੋਗਰਾਮ ਸੀ ਸਾਡਾ, ਤੇ ਦੁਪਹਿਰੋਂ ਬਾਅਦ ਅਸੀਂ ਜਾਣਾ ਸੀਗਾ ਡਰੈਸਿਸ ਲੈਣ ਵਾਸਤੇ, ਤੇ ਇਹਨਾਂ ਨੇ ਮੈਨੂੰ ਨਾਲ ਗੱਡੀ ਦੇ ਵਿੱਚ ਬਿਠਾਇਆ ਤੇ ਜਾਂਦੇ ਜਾਂਦੇ ਐਵੇਂ ਜਿਵੇਂ ਨੋਰਮਲ ਆਪਾਂ ਗੱਲ ਕਰਦੇ ਹਾਂ, ਤੇ ਮੈਨੂੰ ਕਹਿੰਦੇ ਵੀ ਮੇਰੀ ਤੂੰ ਗੱਲ ਕਰਾ ਦੇਂਗੀ ਕੁੜੀ ਦੇ ਨਾਲ?
ਜੀ।
ਮੈਂ ਕਿਹਾ ਦੱਸੋ ਤੁਸੀਂ ਕਿਹੜੀ ਕੁੜੀ ਹੈ?
ਹੂੰ। ਹੂੰ।
ਕਹਿੰਦੇ ਉਹਨੇ ਨਾ ਹਰਾ ਸੂਟ ਪਾਇਆ ਹੋਇਆ।
ਹੂੰ।
ਤੇ ਮੈਂ ਕਿਹਾ ਅੱਛਾ ਹਰਾ ਸੂਟ ਉਹ ਕੁੜੀਆਂ ਉਹ ਕੁੜੀ ਨੇ ਹੀ ਪਾਇਆ ਹੋਇਆ ਸੀ, ਤੇ ਮੈਨੂੰ ਸ਼ੱਕ ਸੀ ਵੀ ਉਹ ਇਹਨਾਂ ਦੇ ਨਾਲ ਚਾਹੁੰਦੀ ਹੈ ਗੱਲ ਕਰਨਾ। ਮੈਂ ਕਿਹਾ ਅੱਛਾ ਚਲੋ ਇੱਕ ਚੀਜ਼ ਤਾਂ ਕਨਫਰਮ ਹੋਈ।
ਅੱਛਾ।
ਮੈਂ ਕਿਹਾ ਅੱਛਾ ਹੋਰ? ਕਹਿੰਦੇ ਉਹ ਉਹਦੇ ਤੇ ਨਾ ਅੰਬੀਆਂ ਨੇ ਜਾਮਣੀ ਰੰਗ ਦੀਆਂ। ਮੈਂ ਕਿਹਾ ਅੱਛਾ।
ਹੂੰ।
ਮੈਂ ਹੌਲੀ ਹੌਲੀ ਮੈਂ ਮਤਲਬ ਇੱਦਾਂ ਮੂੰਹ ਕੀਤਾ ਅਤੇ ਉਹ ਅੰਬੀਆਂ ਵੀ ਮੇਰੇ ਜੰਮ ਸੂਟ 'ਤੇ ਹਰੇ ਰੰਗ ਦੀਆਂ, ਜਾਮਣੀ ਰੰਗ ਦੀਆਂ। ਅਤੇ ਮੈਂ ਫਿਰ ਹੌਲੀ ਦੇਣੀ ਇੰਨਾ ਮਤਲਬ ਐਂ ਕਰਕੇ ਦੇਖਿਆ, ਮੈਨੂੰ ਕਹਿੰਦੇ ਤੂੰ ਗੱਲ ਕਰਾ ਦੇਂਗੀ।
ਅੱਛਾ, ਦੇਖਿਆ
ਮਤਲਬ ਉਸ ਟਾਈਮ ਮੈਂ ਕੋਈ ਜਵਾਬ ਨਹੀਂ ਦਿੱਤਾ। ਫਿਰ ਅਸੀਂ ਡਰੈਸਿਸ ਲੈ ਕੇ ਤਾਂ ਵਾਪਸ ਟੈਗੋਰ ਥੀਏਟਰ ਪਹੁੰਚੇ ਅਤੇ ਫਿਰ ਮੈਂ ਗੱਡੀ ਦਾ ਦਰਵਾਜ਼ਾ ਖੋਲ੍ਹ ਕੇ ਬਸ ਉੱਥੋਂ ਦੀ ਭੱਜ ਗਈ।
ਕਿ ਉਹ ਜਿਹੜੀ ਗੱਲ ਕਹੀ ਸੀ ਸੁਪਨਾ ਪੂਰਾ ਹੋਏਗਾ ਨਾ, ਕਿ ਇੰਨੇ ਵਧੀਆ ਇਨਸਾਨ ਦੇ
ਵੀ ਹਾਂ।
ਹਾਂ, ਮਤਲਬ
ਨਾਲ ਨਾ। ਘਰੇ ਗੱਲ ਕਿਹਨੇ ਤੋਰੀ ਸੀ ਸਭ ਤੋਂ ਪਹਿਲਾਂ?
ਆਪਣੇ ਆਪ ਹੀ ਤੁਰ ਪਈ ਸੀ। ਤੇ ਕਹਿੰਦੇ ਹੁੰਦੇ ਨੇ ਵੀ ਜਦੋਂ ਇੱਕ ਸੰਜੋਗ ਬਣਿਆ ਹੁੰਦਾ, ਪਰਮਾਤਮਾ ਨੇ ਉਹ ਜੋ ਮੇਲ ਜੋੜੇ ਹੁੰਦੇ ਆ, ਤੇ ਫਿਰ ਉਹ ਆਪਣੇ ਆਪ ਨਾਲ ਪੋਜ਼ੀਟਿਵਿਟੀਜ਼ ਸਾਰੀਆਂ ਦਿੰਦਾ ਜਾਂਦਾ ਚਲਾ ਜਾਂਦਾ।
ਅੱਛਾ, ਬਿਲਕੁਲ ਬਿਲਕੁਲ।
ਤੇ ਉਹਦੇ 'ਚ ਵੀ ਮਤਲਬ ਵਿਆਹ ਦੇ ਵਿੱਚ ਵੀ ਸਾਡੇ ਕੋਲ ਇੰਨਾ ਸ਼ੋਰਟ ਪੀਰੀਅਡ ਸੀਗਾ ਨਾ ਵੀ ਸਾਨੂੰ ਭਾਜੜਾਂ ਹੀ ਪੈ ਗਈਆਂ, ਕਿਉਂਕਿ ਛੱਬੀ ਜਨਵਰੀ ਨੂੰ ਸਾਡੇ ਕੋਲ ਇਹਦੇ ਚਾਚਾ ਜੀ ਨੇ, ਜਸਵੀਰ ਪੰਨੂ ਜੀ, ਜਿਹੜੇ ਜਸਵੀਰ ਚਾਚਾ ਜੀ ਉਹ ਭੰਗੜੇ ਦੇ ਨਾਲ ਬਹੁਤ ਅੱਛੇ ਢੰਗ ਨਾਲ ਹੁਣ ਵੀ ਜੁੜੇ ਹੋਏ ਨੇ ਉਹ, ਔਰ ਸਰਬਜੀਤ ਚਾਚੀ ਜੀ ਵੀ, ਉਹ ਵੀ ਜਿਹੜੇ ਨੇ ਉਹ ਕਲਚਰ ਦੇ ਨਾਲ ਵੀ ਨੇ ਅਤੇ ਨਾਲ ਹੋਕੀ ਖੇਡਦੇ ਹੁੰਦੇ ਸੀ।
ਅੱਛਾ ਜੀ
ਉਹ ਦੋਨੋਂ ਜਣੇ ਸਾਡੇ ਕੋਲ ਘਰ ਆਏ ਅਤੇ ਛੱਬੀ ਤਰੀਕ ਨੂੰ, ਛੱਬੀ ਜਨਵਰੀ ਨੂੰ ਗੱਲ ਹੋਈ ਅਤੇ ਕਹਿੰਦੇ ਵੀ ਠੀਕ ਹੈ ਵੀ ਵਿਆਹ ਦੀ ਤੁਸੀਂ ਤਰੀਕ ਪੱਕੀ ਕਰ ਲਓ, ਵੀ ਜਿੰਨੀ ਹੋ ਸਕਦਾ ਛੇਤੀ ਉਨਾ ਹੋ ਜੇ।
ਠੀਕ ਹੈ। ਹੂੰ ਹੂੰ ਹੂੰ
ਅਤੇ ਉਹ ਐਡੇ ਕੁ ਹਸੀਨ ਪਲ, ਉਹ ਇੰਨੇ ਕੁ ਜਿਹੜਾ ਵਕ ਵਕਫਾ ਸੀ ਨਾ, ਉਹ ਛੱਬੀ ਤੋਂ ਛੇ ਤੱਕ ਉਹ ਸਾਡਾ ਨਾ ਮਤਲਬ ਜਿਵੇਂ ਕਹਿੰਦੇ ਹੁੰਦੇ ਵੀ ਸਫ਼ਰ ਲੰਬਾ ਹੋ ਗਿਆ ਲੱਗਦਾ ਸੀ ਕਿ ਉਹ ਪੂਰਾ ਹੋਣ 'ਚ ਨਹੀਂ ਆ ਰਿਹਾ ਸੀ ਇਹ ਦਿਨ
ਹਾਂ ਹੂੰ ਬਿਲਕੁਲ।
ਮਤਲਬ ਸਾਨੂੰ ਕੋਈ ਇਹ ਨਹੀਂ ਸੀ ਸਾਨੂੰ ਚਾਹੀਦਾ ਵੀ ਸਾਨੂੰ ਗਹਿਣੇ ਚਾਹੀਦੇ ਆ, ਗਹਿਣੇ ਕਿੱਥੋਂ ਲਿਆਉਣਗੇ ਜਾਂ ਕ ਸੂਟ ਕਿੱਥੋਂ।
ਜਿਹੜੀਆਂ ਸੀਗੀਆਂ। ਤਾਂ
ਸਾਨੂੰ ਸਿਰਫ ਇੰਨਾ ਸੀ ਕਿ ਸਾਨੂੰ ਦੋਨਾਂ ਨੂੰ ਬਸ ਉਹ ਇਕੱਠੇ ਕਰ ਰਹੇ ਨੇ, ਸਾਡੇ ਲਈ ਉਹੀ ਬਹੁਤ ਆ। ਸਾਨੂੰ ਕੁਛ ਨਾ ਵੀ ਦੇਣ ਤਾਂ ਵੀ ਸਾਡੇ ਲਈ ਬਹੁਤ, ਅਸੀਂ ਮਤਲਬ ਆਪਣੇ ਆਪ ਦੇ ਵਿੱਚ ਬਹੁਤ ਸੈਟਿਸਫਾਈਡ ਸੀਗੇ।
ਹੂੰ ਅੱਛਾ ਜੀ,
ਸਿੰਪਲ ਸਾਡਾ ਵਿਆਹ ਸੀਗਾ ਜੀ ਬਿਲਕੁਲ, ਮਤਲਬ ਕੋਈ ਬਹੁਤ ਜ਼ਿਆਦਾ ਤਾਮਝਾਮ ਨਹੀਂ ਸੀਗਾ।
ਠੀਕ ਹੈ।
ਅਤੇ ਅਸੀਂ ਮੇਰੇ ਖਿਆਲ ਬਾਰਾਂ ਪੰਦਰਾਂ ਜਣੇ ਸੀਗੇ ਜਿਹੜੇ ਗਏ ਅਸੀਂ, ਅਤੇ ਅੱਠ ਸੈਕਟਰ ਗੁਰਦੁਆਰਾ ਸਾਹਿਬ ਦੇ ਵਿੱਚ ਸਾਡੇ ਆਨੰਦ ਕਾਰਜ ਹੋਏ।
ਹੂੰ ਹੂੰ ਹੂੰ
ਅਤੇ ਇਹਨੇ ਜਦੋਂ ਉਹਨਾਂ ਉੱਥੇ ਵੀ ਮਤਲਬ ਇੱਕ ਤਰ੍ਹਾਂ ਦਾ ਉਹ ਇਹਨੇ ਘੁੰਡ ਕੱਢਿਆ ਹੋਇਆ, ਅਤੇ ਇਹਨੇ ਘੁੰਡ ਕੱਢਿਆ ਹੋਇਆ ਅਤੇ ਮੇਰੇ ਨਾਲ ਜਿਹੜੇ ਉਹ ਸੀ ਉਹ ਕਹਿੰਦੇ ਦੇਖ ਲੈ ਕਿਤੇ ਕੁੜੀ ਨਾ ਬਦਲਤੀ ਹੋਏ, ਮੈंने ਘੁੰਡ ਕੱਢਿਆ ਹੋਇਆ।
ਹਾਂ,
ਮੈਂ ਕੋਈ ਗੱਲ ਨਹੀਂ, ਕਿਤੇ ਨਹੀਂ ਕੁਛ ਹੁੰਦਾ।
ਫਿਰ ਕਿੱਦਾਂ ਪਤਾ ਲੱਗਿਆ?
ਅਤੇ ਮੈਂ ਕਿਹਾ ਉਹੀ ਆ, ਤੁਸੀਂ ਟੈਨਸ਼ਨ ਨਾ ਲਓ, ਉਹੀ ਆ
ਉਹੀ। ਬਹੁਤ ਸੋਹਣੀ ਗੱਲ ਹੈ ਕਿ ਘਰ ਪਰਿਵਾਰ ਨੇ ਇਸ ਜੋੜੇ ਨੂੰ ਸਵੀਕਾਰ ਕੀਤਾ ਹੈ ਨਾ, ਤੇ ਬਹੁਤ ਸੋਹਣੇ ਜਿਹੜੇ ਸੁਪਨੇ ਵੇਖੇ। ਔਰ ਕਹਿੰਦੇ ਹੁੰਦੇ ਨਾ ਕਿ ਕੁਦਰਤ ਤੁਹਾਡੇ ਤੇ ਬਹੁਤ ਦਇਆਵਾਨ ਹੋ ਜਾਂਦੀ ਹੈ ਜਦੋਂ ਤੁਸੀਂ ਸ਼ਿੱਦਤ ਦੇ ਨਾਲ ਕਿਸੇ ਵੀ ਚੀਜ਼ ਨੂੰ ਚਾਹੁੰਦੇ ਹੋ, ਹੈ ਨਾ।
ਜੀ। ਬਿਲਕੁਲ
ਤੁਸੀਂ ਦੋਨਾਂ ਜਾਣਿਆਂ ਨੇ ਇੱਕ ਦੂਸਰੇ ਨੂੰ ਚਾਹਿਆ ਤੇ ਔਰ ਸਭ ਤੋਂ ਲੱਕੀ ਬੰਦਾ ਉਹੀ ਹੁੰਦਾ ਜਿਹਨੂੰ ਪਿਆਰ ਕੀਤਾ ਤੇ ਉਹਨੂੰ ਹੀ ਜ਼ਿੰਦਗੀ ਭਰ ਆਪਣੇ ਕੋਲ ਰੱਖਿਆ, ਪਾ ਲਿਆ, ਹੈ ਨਾ।
ਬਿਲਕੁਲ ਜੀ।
ਤੇ ਮੈਮ, ਤੁਹਾਡੇ ਕੋਲ ਪੁੱਛਣਾ ਚਾਹੁੰਦੀ ਹਾਂ, ਜਦੋਂ ਸਰ ਦੇ ਘਰ ਦੇ ਵਿੱਚ ਆਏ ਵਿਆਹ ਕਰਾ ਕੇ, ਹੈ ਨਾ, ਤੇ ਉਹ ਛੇ ਫਰਵਰੀ ਵਾਲਾ ਦਿਨ, ਹੈ ਨਾ, ਚਾਵਾਂ ਵਾਲਾ ਦਿਨ, ਹੈ ਨਾ, ਜਦੋਂ ਸੂਹੇ ਲਾਲ ਕੱਪੜਿਆਂ ਦੇ ਵਿੱਚ ਵਹੁਟੀ ਘਰ ਆ ਗਈ ਨੀਨਾ ਸਾਹਿਬ ਦੀ, ਤੇ ਫਿਰ ਉੱਧਰ ਪਰਿਵਾਰ ਦੇ ਜੀਆਂ ਦੇ ਨਾਲ ਕਿੱਦਾਂ ਮੇਲ ਮਿਲਾਪ ਹੋਇਆ, ਕਿੱਦਾਂ ਜ਼ਿੰਮੇਵਾਰੀਆਂ ਵਧੀਆਂ, ਕੀ ਕੀ ਉਹਨਾਂ ਵੱਲੋਂ ਤੁਹਾਨੂੰ ਸਾਥ ਸੀਗਾ?
ਜੀ। ਜੀ। ਮਤਲਬ ਮੇਰੇ ਮਦਰ ਇਨ ਲਾਅ ਅਤੇ ਮੇਰੇ ਫਾਦਰ ਇਨ ਲਾਅ ਦਾ ਮੇਰੇ ਨਾਲ ਵਿਆਹ ਤੋਂ ਪਹਿਲਾਂ ਹੀ, ਖੈਰ ਅਸੀਂ, ਕਿਉਂਕਿ ਮੈਂ ਮਿਲੀ ਹੋਈ ਸੀ ਉਹਨਾਂ ਨੂੰ, ਬਹੁਤ ਵਧੀਆ ਰਿਹਾ।
ਅੱਛਾ ਜੀ।
ਮੇਰੇ ਮਦਰ ਇਨ ਲਾਅ ਨੇ ਮੈਨੂੰ ਬਹੁਤ ਸਪੋਰਟ ਕੀਤਾ, ਕਿਉਂਕਿ ਮੈਂ ਅਠਾਰਾਂ ਕੁ ਸਾਲ ਦੀ ਸੀ ਅਤੇ ਮੈਨੂੰ ਇੰਨਾ ਕੁਛ ਨਹੀਂ ਸੀ ਸਾਂਭਣਾ ਨਹੀਂ ਸੀ ਆਉਂਦਾ, ਬਹੁਤ ਛੋਟੀ ਸੀ।
ਹੂੰ। ਹੂੰ, ਘਰ ਦੇ ਕੰਮਾਂ ਬਾਰੇ, ਹਾਂ, ਠੀਕ ਹੈ। ਹੂੰ।
ਸਿਸਟਰ ਇਨ ਲਾਅ ਦੇ ਦੋਨੋਂ ਬੱਚੇ ਵੀ ਆਲਮੋਸਟ ਮੇਰੇ ਕੋਲ ਹੀ ਹੁੰਦੇ ਸੀਗੇ ਅਤੇ ਉਹ ਜੋਬ ਕਰਦੇ ਸੀ।
ਹੂੰ। ਅੱਛਾ ਜੀ।
ਅਤੇ ਜਦੋਂ ਮੈਂ ਤੇਈ ਚੌਵੀ ਸਾਲ ਦੀ ਸੀ ਤਾਂ ਮੈਂ ਪੰਜ ਬੱਚੇ ਸੰਭਾਲਦੀ ਸੀ, ਦੋ ਮੇਰੇ, ਦੋ ਉਹਨਾਂ ਦੇ ਅਤੇ ਇੱਕ ਮੇਰੇ ਜੇਠ ਸਾਹਿਬ ਦੀ ਬੇਟੀ।
ਅੱਛਾ, ਕਿਵੇਂ? ਹਾਂ, ਹਾਂ। ਅੱਛਾ ਜੀ। ਤੇ ਅੱਜ ਤੁਸੀਂ ਜਿਸ ਮੁਕਾਮ ਉੱਤੇ ਪਹੁੰਚੇ ਹੋ, ਅਦਾਕਾਰੀ ਕਰ ਰਹੇ ਹੋ, ਇੰਨੇ ਸੋਹਣੇ ਪਲੈਟਫਾਰਮ 'ਤੇ ਕਰ ਰਹੇ ਹੋ ਕੰਮ, ਤੇ ਕਿੱਦਾਂ ਦਾ ਉਸ ਸਮੇਂ ਤੇ ਇਸ ਸਮੇਂ ਜ਼ਿੰਮੇਵਾਰੀਆਂ ਨੂੰ ਨਿਭਾਉਣ ਦਾ ਚੱਜ ਤੇ ਸਬੱਬ ਪੱਲੇ ਪਿਆ, ਤਾਂ ਕਿ ਜ਼ਿੰਦਗੀ ਦੇ ਵਿੱਚ ਇੱਕ ਹੌਸਲੇ ਦੇ ਨਾਲ ਉਡਾਰੀ ਭਰੀ ਜਾਵੇ, ਕਿੱਦਾਂ ਫਿਰ ਉਹ ਸਾਰੀਆਂ ਜ਼ਿੰਮੇਵਾਰੀਆਂ ਨਿਭਾਈਆਂ?
ਨਹੀਂ, ਉਸ ਟਾਈਮ ਮੈਂ ਆਪਣਾ ਜਿਹੜਾ ਇੱਧਰ ਵਾਲਾ ਸ਼ੌਕ ਸੀ ਕਲਚਰ ਐਕਟੀਵਿਟੀਜ਼ ਦਾ, ਉਹ ਬਿਲਕੁਲ ਛੱਡਤਾ ਸੀ।
ਅੱਛਾ ਜੀ।
ਜੀ, ਉਹ ਤਾਂ ਮੈਂ ਬਾਰਾਂ ਤੇਰਾਂ ਸਾਲ ਬਾਅਦ ਵਿਆਹ ਤੋਂ ਰੀਸਟਾਰਟ ਕੀਤਾ ਸੀ।
ਅੱਛਾ, ਤੇ ਨੀਨਾ ਸਾਹਿਬ, ਤੁਸੀਂ ਆਪਣੀ ਅਦਾਕਾਰੀ ਦਾ, ਤੁਸੀਂ ਆਪਣੇ ਥੀਏਟਰ ਦਾ ਕੰਮ ਫਿਰ ਰੈਗੂਲਰ ਰੱਖਿਆ ਸੀ ਵਿਆਹ ਤੋਂ ਬਾਅਦ ਵੀ, ਕਿ ਤੁਸੀਂ ਵੀ ਗੈਪ ਲਿਆ?
ਬਿਲਕੁਲ ਜੀ, ਕਿਉਂਕਿ ਸਪੋਰਟ ਇਹਦੀ ਰਹੀ ਆ।
ਹੂੰ।
ਜਿਵੇਂ ਮੈਂ ਰੰਗਮੰਚ ਦੇ ਨਾਲ ਜੁੜਿਆ ਹੋਇਆ ਸੀਗਾ, ਕੋਈ ਸਕ੍ਰਿਪਟ ਲੈ ਕੇ ਆਉਣੀ ਜਾਂ ਕੋਈ ਡਾਇਲੌਗ ਯਾਦ ਕਰਨੇ ਹੁੰਦੇ ਸੀ ਅਤੇ ਫਿਰ ਇਹ ਮੈਨੂੰ ਸਾਰਾ ਪ੍ਰੋਮਪਟ ਇਹ ਕਰਦੀ ਸੀ, ਨਾਲੇ ਮੈਨੂੰ ਰਿਹਰਸਲਾਂ ਕਰਾਉਂਦੀ ਸੀ।
ਹੂੰ। ਹੂੰ। ਜੀ।
ਅਤੇ ਮੈਂ ਇਹ ਕਹੇ ਕਿ ਮੈਂ ਕਲਚਰ ਦੇ ਨਾਲ ਨਹੀਂ ਜੁੜੀ ਰਹੀ ਹਾਂ, ਉਹ ਜੁੜੀ ਰਹੀ ਆ ਚਾਹੇ ਕਿਸੇ ਵੀ ਤਰੀਕੇ ਦੇ ਨਾਲ।
ਹਾਂ। <laughs> ਕਿਸੇ ਵੀ ਤਰੀਕੇ ਨਾਲ, ਹਾਂਜੀ।
ਅਤੇ ਮੈਂ ਮੇਰੀ ਪੂਰੀ ਇਹਨੇ ਸਪੋਰਟ ਕੀਤੀ ਹੈ। ਜੇ ਮੇਰੀ ਮੈਨੂੰ ਇੱਕ ਤਰ੍ਹਾਂ ਦਾ ਜਿਵੇਂ ਖੰਭ ਬਣ ਕੇ ਮੇਰੇ ਨਾਲ ਚੱਲੀ ਆ ਇਹ, ਅਤੇ ਮੈਂ ਜੇ ਅੱਜ ਇੱਕ ਪ੍ਰਵਾਜ਼ ਲੈ ਰਿਹਾ, ਮੈਂ ਕਿਸੇ ਲੈਵਲ 'ਤੇ ਹਾਂ, ਅਤੇ ਉਹ ਸਾਰੀ ਇਹਨਾਂ ਦੀ ਬਦੌਲਤ ਆ।
ਹਾਂ। ਹੂੰ। ਤੁਹਾਡੇ ਘਰ ਦੇ ਵਿੱਚ ਬਚਪਨ 'ਚ ਜਿਨ੍ਹਾਂ ਨੂੰ ਖਿਡਾਇਆ, ਜਿਹੜੇ ਤੁਹਾਡੇ ਆਪ ਦੇ ਪੁੱਤ ਧੀਆਂ ਨੇ, ਕੌਣ ਕੌਣ ਨੇ ਘਰ ਪਰਿਵਾਰ ਦੇ ਵਿੱਚ, ਦੱਸੋ?
ਤੁਸੀਂ ਦੱਸ ਦਿਓ।
<laughs> ਬੜੀ ਸੋਹਣੀ ਤੱਕਣੀ ਸੀ ਇੱਕ ਦੂਜੇ ਵੱਲ।
ਇੱਦਾਂ ਹੈਗਾ ਜੀ ਕਿ ਇੱਕ ਬੇਟਾ ਹੈਗਾ ਜੀ ਵੱਡਾ, ਅਤੇ ਉਹ ਤੋਂ ਛੋਟੀ ਬੇਟੀ ਹੈਗੀ ਆ, ਅਤੇ ਇੱਕ ਪਿਆਰੀ ਜੀ ਸਾਡੀ ਧੀ ਹੋਰ ਆ, ਡਾਟਰ ਇਨ ਲਾਅ, ਜਿਹੜੀ ਵਿਆਹ ਕੇ ਆਈ ਹੈ।
ਜੀ। ਠੀਕ ਹੈ। ਅੱਛਾ ਜੀ। ਠੀਕ ਹੈ।
ਅਤੇ ਇਹ ਸਾਡਾ ਛੋਟਾ ਜਿਹਾ ਪਰਿਵਾਰ ਹੈਗਾ।
ਹੂੰ।
ਬੇਟਾ ਜਿਹੜਾ ਹੈਗਾ ਉਹ ਫਿਲਮ ਲਾਈਨ ਦੇ ਨਾਲ ਵਾਬਸਤਾ ਹੈਗਾ, ਬੇਟੀ ਵੀ ਕਲਚਰ ਦੇ ਨਾਲ ਜੁੜੀ ਹੋਈ ਆ।
ਠੀਕ ਹੈ।
ਬੇਟੀ ਵਰਲਡ ਦੀ ਪਹਿਲੀ ਕੁੜੀ ਹੈਗੀ ਹੈ ਜਿਹੜੀ ਅਲਗੋਜ਼ੇ ਵਜਾਉਂਦੀ ਹੈ, ਅਤੇ ਔਰ ਉਹਨੂੰ ਉਸਤਾਦ ਬਿਸਮਿੱਲਾ ਖਾਂ ਯੂਥ ਅਵਾਰਡ ਮਿਲਿਆ ਹੁਣੇ ਪਿੱਛੇ ਜਿਹੇ, ਔਰ ਉਹਦੇ ਨਾਲ ਨਾਲ ਇੰਡੀਆ ਬੁੱਕ ਆਫ ਰਿਕਾਰਡਸ 'ਚ ਵੀ ਉਹਦਾ ਨਾਮ ਹੈਗਾ।
ਕਿਆ ਬਾਤ ਹੈ। ਹੂੰ। ਮੁਬਾਰਕ।
ਔਰ ਬੱਚਿਆਂ ਦੇ ਨਾਮ ਤੋਂ ਸਾਨੂੰ ਜਾਣਿਆ ਜਾਂਦਾ ਕਿ ਫਲਾਣੇ ਦੇ ਮੰਮੀ ਡੈਡੀ ਨੇ, ਉਹਦੇ ਮੰਮੀ ਡੈਡੀ ਨੇ, ਬਹੁਤ ਅੱਛਾ ਲੱਗਦਾ।
ਹੂੰ।
ਮੈਂ ਅੱਜ ਜੋ ਕੁਝ ਵੀ ਹਾਂ ਆਪਣੇ ਪੇਰੈਂਟਸ ਦੀ ਬਦੌਲਤ ਹਾਂ, because ਇਹਨਾਂ ਦੀ ਸਪੋਰਟ ਨਾਲ ਹੀ ਸਭ ਕੁਝ ਹੋਇਆ। ਕਿਸੇ ਵੀ ਚੀਜ਼ 'ਚ ਕੋਈ ਵੀ ਮੁਸ਼ਕਿਲ ਆਈ, ਕਦੇ ਕੋਈ ਦਿੱਕਤ ਆਈ ਹੈ, ਤਾਂ ਹਮੇਸ਼ਾ ਘਰਦਿਆਂ ਨੇ ਸਪੋਰਟ ਕੀਤਾ। ਅਤੇ ਅੱਜ ਨਵਾਂ ਨਵੇਂ ਤੋਂ ਨਵੀਂ ਚੀਜ਼ ਸਿੱਖ ਰਹੇ ਹਾਂ, ਨਵੇਂ ਤੋਂ ਨਵੇਂ ਬੱਚੇ ਸਾਡੇ ਨਾਲ ਜੁੜਦੇ ਨੇ। ਪੇਰੈਂਟਸ ਦਾ ਹਰ ਚੀਜ਼ 'ਚ ਅੱਗੇ ਹੋ ਕੇ ਨਾਲ ਤੁਰਨਾ ਸਭ ਤੋਂ ਵਧੀਆ ਲੱਗਦਾ। Thank you.
ਮੈਂ ਦੱਸਣਾ ਚਾਹੁੰਦਾ ਵੀ ਮੰਮਾ ਪਾਪਾ ਦੀ ਸਪੋਰਟ ਦੇ ਨਾਲ ਹੀ ਅੱਜ ਮੈਂ ਜੋ ਕੁਛ ਵੀ ਹੈਗਾ, it's all because of them.
ਸਾਡੇ ਵਿਆਹ ਨੂੰ ਹਜੇ ਸਾਲ ਹੀ ਹੋਇਆ ਹੈ ਅਤੇ ਮੈਂ ਆਪਣੇ ਪੇਰੈਂ ਪੇਰੈਂਟਸ ਤੋਂ ਬਹੁਤ ਕੁਝ ਸਿੱਖਿਆ, ਆਪਣੇ ਇਨ-ਲਾਜ਼ ਤੋਂ। ਉਹਨਾਂ ਦੀ ਲਾਈਫ ਦੇ ਵਿੱਚ ਉਹਨਾਂ ਨੇ ਕਾਫੀ ਸ ਸਟਰਗਲ ਵੀ ਕੀਤਾ ਅਤੇ ਅੱਜ ਉਹ ਜੋ ਕੁਛ ਨੇ, ਮੈਂ ਉਹਨਾਂ ਤੋਂ ਬਹੁਤ ਪ੍ਰਾਊਡ ਫੀਲ ਕਰਦੀ ਹਾਂ। ਅਤੇ ਮੈਂ ਇਹ ਕਹੂੰਗੀ ਕਿ ਉਹਨਾਂ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ, ਜਿਵੇਂ ਕਿ ਆਪਣੀ ਲਾਈਫ ਦੇ ਵਿੱਚ ਤੁਸੀਂ ਕਿਵੇਂ ਸਕਸੀਡ ਕਰਨਾ ਹੈ, ਕਿਵੇਂ ਵਰਕ ਹਾਰਡ ਕਰਨਾ ਹੈ। ਇਹ ਸਭ ਚੀਜ਼ਾਂ ਤੁਹਾਨੂੰ ਆਪਣੇ ਜੇ ਪੇਰੈਂਟਸ ਤੋਂ ਸਿੱਖਣ ਨੂੰ ਮਿਲ ਜਾਣ ਤਾਂ ਤੁਹਾਨੂੰ ਕਿਤੇ ਹੋਰ ਜਾਣ ਦੀ ਲੋੜ ਨਹੀਂ ਹੈ। ਅਤੇ ਇੱਦਾਂ ਹੀ ਅਸੀਂ ਇਕੱਠੇ ਰਹੀਏ ਐਂਡ ਆਪਣੀ ਫੈਮਿਲੀ ਦੇ ਵਿੱਚ ਪਿਆਰ ਬਣਿਆ ਰਹੇ, ਇਹੀ ਮਾਲਕ ਅੱਗੇ ਅਰਦਾਸ ਹੈ।
ਅਤੇ ਮੈਂ ਕਹਿਣਾ ਚਾਹੁੰਦਾ ਵੀ ਮੰਮਾ ਪਾਪਾ ਦੀ ਸਪੋਰਟ ਹਮੇਸ਼ਾ ਰਹੀ ਹੈ ਸ਼ੁਰੂ ਤੋਂ ਅਤੇ ਹੁਣ ਤੱਕ ਵੀ ਹੈਗੀ ਆ। ਅਤੇ ਅੱਜ ਜੇ ਮੈਂ ਕੁਛ ਹੈਗਾ, ਜੇ ਕੋਈ ਮੁਕਾਮ ਹਾਸਿਲ ਕੀਤਾ ਤਾਂ ਉਹਨਾਂ ਦੀ ਸਪੋਰਟ ਦੇ ਨਾਲ ਹੀ ਕੀਤਾ। ਲਾਈਕ ਸਾਡੇ ਡਿਸੀਜਨਸ, ਜੇ ਮੈਂ ਕੁਛ ਲੈਣਾ, ਕੁਛ ਕਰਨਾ, ਕੋਈ ਡਿਸੀਜਨ ਲੈਣਾ, ਅਤੇ ਮੋਮ ਡੈਡ ਸਭ ਤੋਂ ਪਹਿਲਾਂ ਮੇਰੇ ਕੋਲ ਹੈਗੇ ਆ ਆਪਸ਼ਨ ਜਿਨ੍ਹਾਂ ਕੋਲ ਮੈਂ ਜਾ ਕੇ ਗੱਲ ਕਰਦਾ ਹੁੰਦਾ ਸਾਰੀ। ਅਤੇ ਜਿਵੇਂ ਉਹ ਕਹਿੰਦੇ ਆ, ਜੋ ਕੁਛ ਵੀ ਹੈਗਾ, ਜੇ ਉਹਨਾਂ ਦੀ ਸਲਾਹ ਨਾਲ ਕੁਛ ਕੀਤਾ ਹੋਵੇ, it's always always ਸਭ ਤੋਂ ਵਧੀਆ ਰਹਿੰਦਾ।
ਅਸੀਂ ਬਹੁਤ ਹੀ ਲੱਕੀ ਹਾਂ ਕਿ ਸਾਡੇ ਲਈ ਮੰਮਾ ਪਾਪਾ ਸਾਡੇ ਨਾਲ ਹਰ ਡਿਸੀਜ਼ਨ 'ਚ ਖੜ੍ਹੇ ਨੇ। ਐਂਡ ਮੈਂ ਕਹਾਂਗੀ ਕਿ ਅੱਜ ਕੱਲ੍ਹ ਦੇ ਬੱਚਿਆਂ ਨੂੰ ਇੱਦਾਂ ਦੇ ਪੇਰੈਂਟਸ ਦੀ ਬਹੁਤ ਲੋੜ ਹੈ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਕਾਫੀ ਮਾਨਸਿਕ ਦਿੱਕਤਾਂ ਚੱਲਦੀਆਂ ਨੇ ਜਿੱਥੇ ਬੱਚੇ ਆਪਣੇ ਮਾਂ ਪਿਓ ਨਾਲ ਗੱਲ ਨਹੀਂ ਕਰ ਪਾਉਂਦੇ, ਪਰ ਅਸੀਂ ਬਹੁਤ ਹੀ ਖੁਸ਼ਕਿਸਮਤ ਹਾਂ ਕਿ ਸਾਡੀ ਲਾਈਫ ਦੇ ਵਿੱਚ ਸਾਡੇ ਮੰਮੀ ਪਾਪਾ ਨੇ।
ਬਿਲਕੁਲ ਜੀ।
ਔਰ ਹੁਣ ਆਪਾਂ ਰੈਪਿਡ ਫਾਇਰ ਖੇਡਦੇ ਹਾਂ, ਠੀਕ ਆ? ਤੇ ਛੋਟੇ ਛੋਟੇ ਮੇਰੇ ਸਵਾਲ ਹੋਣਗੇ, ਛੋਟੇ ਛੋਟੇ ਤੁਸੀਂ ਜਵਾਬ ਦੇਣੇ ਨੇ।
ਠੀਕ ਹੈ ਜੀ,
ਸਭ ਤੋਂ ਪਹਿਲਾਂ ਮੈਮ ਤੋਂ ਪੁੱਛ ਲੈਂਦੇ ਆ ਕਿ ਮੈਮ, ਸਰ ਦਾ ਫੇਵਰਿਟ ਫੂਡ ਕਿਹੜਾ?
ਜਿਹੜਾ ਵੀ ਮੈਂ ਬਣਾ ਦਿਆਂ, ਉਹ ਇਹਨਾਂ ਦਾ ਫੇਵਰੇਟ ਹੀ ਹੁੰਦਾ ਹੈ।
ਠੀਕ ਹੈ, ਠੀਕ ਹੈ।
ਬਿਲਕੁਲ ਠੀਕ ਹੈ ਜੀ।
ਤੇ ਮੈਮ ਦਾ ਕਿਹੜਾ ਫੇਵਰਿਟ ਆ? ਹੁਣ ਫਸ ਗਏ।
ਉਹ ਜਿਹੜਾ ਮੇਰੇ ਨਾਲ ਬੈਠ ਕੇ ਖਾ ਲੈਣਗੇ।
ਬੜਾ ਸੋਹਣਾ ਜਵਾਬ ਦਿੱਤਾ। ਇਹਨੂੰ ਕਹਿੰਦੇ ਅਸਲ ਵਿੱਚ ਅਦਾਕਾਰ, ਔਨ ਟਾਈਮ, ਔਨ ਸਕਰੀਨ, ਸੋਹਣੇ ਤਰੀਕੇ ਦੇ ਨਾਲ ਜਵਾਬ ਹੈ ਨਾ। ਠੀਕ ਹੈ। ਤੇ ਫੇਵਰਿਟ ਕਲਰ ਕਿਹੜਾ ਮੈਡਮ ਦਾ?
ਮੈਡਮ ਦਾ ਜਿਹੜਾ ਫੇਵਰੇਟ ਕਲਰ ਆ ਉਹ ਬਲੂ ਕਲਰ ਔਰ ਮਤਲਬ ਔਰ ਯੈਲੋ ਜਿਹਾ ਕਲਰ ਜਿਹੜਾ ਹੁੰਦਾ ਉਹ ਫੇਵਰੇਟ ਹੈਗਾ।
ਅੱਛਾ ਜੀ, ਠੀਕ ਹੈ, ਸਹੀ ਕਿਹਾ ਮੈਂ?
ਅਤੇ ਵੈਸੇ ਪਿੰਕ ਵੀ ਇਹਨਾਂ ਨੂੰ ਵਧੀਆ ਲੱਗਦਾ, ਕਿਉਂਕਿ ਬਾਕੀ ਫੇਵਰੇਟ ਕਲਰ ਇਹ ਨੇ ਕਿ ਮੈਨੂੰ ਪੁੱਛ ਲੈਂਦੇ ਆ, ਮੈਂ ਮੈਂ ਮੈਨੂੰ ਪੁੱਛਣਗੇ, ਮੈਂ ਕਿਹਾ ਦੇਖੋ ਹੁਣ ਪੱਗ ਮੈਂ ਤੁਹਾਡੇ ਨਾਲ ਦੀ ਲੈਣੀ ਹੈ, ਜੋ ਉਸ ਹਿਸਾਬ ਨਾਲ ਆਪਾਂ
ਅੱਛਾ ਜੀ, ਤੇ
ਹੂੰ।
ਦੇਖ ਲਾਂਗੇ।
ਹਾਂ,
ਅਤੇ ਫਿਰ ਫਿਰ ਉਸ
ਤੇ ਮੈਨੂੰ ਸੂਟ ਉਸ ਹਿਸਾਬ ਨਾਲ ਲੈਣਾ ਪੈਂਦਾ ਵੀ ਜਿਸ ਹਿਸਾਬ ਦੀ ਇਹ ਪੱਗ ਬੰਨ੍ਹ ਲੈਣ।
ਤੇ ਲਾਈਟ ਲਾਈਟ ਸੂਟ ਇਹਨਾਂ ਨੇ ਬਹੁਤ ਬਹੁਤ ਰੇਅਰ ਹੁੰਦਾ ਕਿ ਉਹ ਲਾਈਟ ਸੂਟ ਪਾਉਣ ਇਹ।
ਠੀਕ ਹੈ। ਤੇ ਹੂੰ
ਤੇ
ਕਿਉਂਕਿ ਇਹਨਾਂ ਨੂੰ ਪਸੰਦ ਨਹੀਂ ਆ ਮੇਰੇ ਤੇ ਲਾਈਟ ਕਲਰ, ਇਹ ਹਮੇਸ਼ਾ ਬ੍ਰਾਈਟ ਕਲਰ ਪਾਉਂਦੇ ਆ।
ਅੱਛਾ, ਬ੍ਰਾਈਟ ਕਲਰ ਪਸੰਦ ਨੇ। ਤੇ ਸਰ ਦਾ ਫੇਵਰੇਟ ਕਲਰ ਕਿਹੜਾ?
ਮਸਟਰਡ।
ਅੱਛਾ, ਮਸਟਰਡ, ਠੀਕ ਹੈ, ਠੀਕ ਹੈ। ਫੇਵਰੇਟ ਜਗ੍ਹਾ ਕਿਹੜੀ ਹੈ ਸਰ ਮੈਮ ਦੀ, ਜਿੱਥੇ ਮੈਮ ਨੂੰ ਬੜਾ ਸਕੂਨ ਮਿਲਦਾ, ਜਾਂ ਟਾਈਮ ਕਹਿ ਲਓ ਜਾਂ ਘਰ ਪਰਿਵਾਰ ਦੇ ਵਿੱਚ?
ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਸੀਗਾ ਕਿ ਜਦੋਂ ਅਸੀਂ ਇਕੱਠੇ ਹੁੰਦੇ ਹਾਂ ਤੇ ਜੇ ਅਸੀਂ ਇਕੱਠੇ ਦੋਨੋਂ ਜਣੇ ਅਸੀਂ ਝੀਲ ਦੇ ਉੱਤੇ ਚੱਲ ਜਾਂਦੇ ਹਾਂ, ਪਰ ਉਹ ਉਹਦੇ ਵਰਗੀ ਕੋਈ
ਅੱਛਾ, ਉਹ ਸਭ ਤੋਂ ਹਾਂ, ਸੋਨੇ ਤੇ ਸੁਹਾਗੇ ਵਾਲੀ ਗੱਲ ਹੈ।
ਹਾਂ,
ਸੋਨੇ ਤੇ ਸੁਹਾਗਾ।
ਓ ਵਾਓ, ਕੀ ਬਾਤ ਹੈ,
ਸਾਡੇ ਲਈ ਉਹੀ ਸਾਡਾ ਸਵਿਟਜ਼ਰਲੈਂਡ ਹੈ।
ਬਹੁਤ ਸੋਹਣੀ ਗੱਲ ਹੈ। ਠੀਕ ਹੈ, ਜੇਕਰ ਦੋਨਾਂ ਦੇ ਵਿੱਚ ਕੋਈ ਇੱਕ ਕਿਹਾ ਜਾਵੇ ਕਿ ਇਹ ਆਦਤ ਨੂੰ ਬਦਲਣਾ ਆ ਜਾਂ ਇਹ ਗੱਲ ਮੈਨੂੰ ਚੰਗੀ ਨਹੀਂ ਲੱਗਦੀ, ਕਿਹੜੀ ਆ ਮੈਡਮ ਦੇ ਵਿੱਚ ਇੱਦਾਂ ਦੀ?
ਨਹੀਂ, ਇਹਨਾਂ 'ਚ ਤਾਂ ਕੋਈ ਨਹੀਂ, ਮੈਂ ਮਾੜੀਆਂ ਆਦਤਾਂ ਮੇਰੇ 'ਚ ਆ।
ਮੈਮ ਤੁਸੀਂ ਦੱਸ ਦਿਓ ਵੀ ਕਿਹੜੀ, ਮੌਕਾ ਜੇ ਮਿਲੇ ਬਦਲਣ ਦਾ, ਤੁਹਾਨੂੰ ਕੁਝ ਟਾਈਮ ਮਿਲੇ।
ਉਹ ਉਹ ਪ੍ਰੋਬਲਮ ਸਿਰਫ ਮੈਨੂੰ ਨਹੀਂ ਹੈ, ਉਹ ਪ੍ਰੋਬਲਮ ਇਹਨਾਂ ਤੋਂ ਸਾਰਿਆਂ ਨੂੰ ਹੀ ਹੈ।
ਅੱਛਾ ਜੀ,
ਇਹ ਟਾਈਮ ਦੇ ਕੇ ਟਾਈਮ ਤੇ ਆਉਂਦੇ ਨਹੀਂ ਕਦੀ ਵੀ।
ਉਹ ਕਹਿੰਦੇ ਹੁੰਦੇ ਨੇ ਵੀ ਮੈਂ ਦੇਰ ਕਰਤਾ ਨਹੀਂ, ਦੇਰ ਹੋ ਜਾਤੀ ਹੈ।
ਠੀਕ ਹੈ।
ਬਾਕੀ ਪਤਾ ਹੁੰਦਾ ਹੀ ਹੈ ਇਹਨਾਂ ਨੂੰ ਵੀ ਪਤਾ ਹੁੰਦਾ ਕਿ ਜੇ ਇਹਨਾਂ ਨੂੰ ਬਾਰਾਂ ਵਜੇ ਕਿਹਾ ਤਾਂ ਉਹਨਾਂ ਨੇ ਇੱਕ ਸਵਾ ਇੱਕ ਪਹੁੰਚਣਾ, ਤੇ ਵੀ
ਤੇ ਆਪਾਂ ਵੀ ਫਿਰ
ਹਮ, ਅਸੀਂ ਉਹਨਾਂ ਕੁ ਟਾਈਮ
ਉਹ ਸਾਡਾ ਉਹਨਾਂ
ਆਰਾਮ ਦੇ ਨਾਲ
ਲੈ ਕੇ
ਟਾਈਮ
ਹੀ ਲੈ ਕੇ
ਚੱਲਦੇ
ਉਹਨਾਂ ਕੁ ਲੈ ਕੇ ਚੱਲਦੇ ਆ ਨਾਲ ਪਰਿਵਾਰ ਵਾਂਗ।
ਚੱਲਦੇ ਆ। ਹਾਂ ਬਿਲਕੁਲ ਬਿਲਕੁਲ, ਪਰਮਾਤਮਾ ਇਸੇ ਤਰ੍ਹਾਂ ਹੀ ਭਾਗ ਲਾਉਂਦਾ ਰਹੇ।
ਜੀ।
ਬਹੁਤ ਸੋਹਣਾ ਲੱਗ ਰਿਹਾ ਤੁਹਾਡੇ ਨਾਲ ਗੱਲਬਾਤ ਕਰਦਿਆਂ ਹੋਇਆਂ, ਪਰ ਸਮਾਂ ਬਹੁਤ ਥੋੜ੍ਹਾ ਰਹਿ ਗਿਆ ਸਾਡੇ ਕੋਲ। ਜੋੜੀਆਂ ਜੱਗ ਥੋੜ੍ਹੀਆਂ, ਹੈ ਨਾ? ਅਸੀਂ ਇਸ ਪ੍ਰੋਗਰਾਮ ਦੇ ਵਿੱਚ ਹਮੇਸ਼ਾ ਇਹ ਲੈ ਕੇ ਚੱਲਦੇ ਹਾਂ ਕਿ ਬਹੁਤ ਖਾਸ ਜੋੜੀ ਇੱਕ ਖਾਸ ਮਕਸਦ ਨੂੰ ਲੈ ਕੇ ਜਦੋਂ ਆਪਣੀ ਜ਼ਿੰਦਗੀ ਦੇ ਵਿੱਚ ਚੱਲਦੀ ਹੈ ਤੇ ਬਹੁਤ ਸਾਰੀਆਂ ਸੋਹਣੀਆਂ ਯਾਦਾਂ ਵੀ ਬਣਾਉਂਦੀ ਹੈ ਤੇ ਬਹੁਤ ਸੋਹਣੇ ਸੁਨੇਹੇ ਵੀ ਦਿੰਦੀ ਹੈ, ਕਿਉਂਕਿ ਅਕਸਰ ਲੋਕ ਤੁਹਾਡੀ ਗੱਲਬਾਤ ਨੂੰ ਸੁਣ ਕੇ ਜਾਂ ਤੁਹਾਡੀ ਜ਼ਿੰਦਗੀ ਨੂੰ ਦੇਖਦਿਆਂ ਹੋਇਆਂ ਬਹੁਤ ਕੁਝ ਸਿੱਖ ਜਾਂਦੇ ਨੇ।
ਜੀ।
ਤੇ ਮੈਂ ਚਾਹੁੰਦੀ ਹਾਂ ਕਿ ਜਾਂਦੇ ਜਾਂਦੇ ਹੋਏ ਕੀ ਸੁਨੇਹਾ ਦੇਣਾ ਚਾਹੁੰਦੇ ਹੋ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਅਸੀਂ ਦੇਖਦੇ ਹਾਂ ਜਿੱਥੇ ਰਿਸ਼ਤੇ ਛੇਤੀ ਬਣ ਵੀ ਜਾਂਦੇ ਨੇ ਤੇ ਛੇਤੀ ਟੁੱਟ ਵੀ ਜਾਂਦੇ ਨੇ, ਹੈ ਨਾ? ਕੀ ਕੁਝ ਦੋਨੋਂ ਹਸਬੈਂਡ ਵਾਈਫ ਦੇ ਵਿੱਚ ਹੋਣਾ ਚਾਹੀਦਾ ਹੈ ਕਿ ਪਰਿਵਾਰ ਹਮੇਸ਼ਾ ਵਧੇ ਫੁੱਲੇ, ਸਾਡੇ ਦੋਨੋਂ ਪਰਿਵਾਰ ਦੇ ਵੱਡੇ ਮੈਂਬਰ ਜਿਹੜੇ ਬਜ਼ੁਰਗ ਨੇ ਸਾਡੇ ਘਰ ਪਰਿਵਾਰ 'ਚ, ਉਹ ਵੀ ਸੁਖੀ ਰਹਿਣ?
ਜੀ, ਆ ਸ਼ੁਰੂਆਤ ਮੈਂ ਕਰਦੀ ਹਾਂ, ਐਂਡ ਇਹ ਕਰਨਗੇ।
ਹੂੰ ਜੀ,
ਗੱਲ ਇਹ ਹੈ ਕਿ ਜਦੋਂ ਪਹਿਲਾ ਟਾਈਮ ਹੁੰਦਾ ਸੀ ਨਾ, ਤਾਂ ਮਾਵਾਂ ਬੜੇ ਸਬਰ ਸੰਤੋਖ ਦੇ ਨਾਲ ਬੱਚਿਆਂ ਨੂੰ ਰੋਟੀ ਖਵਾਉਂਦੀਆਂ ਸੀ। ਮਾਂ ਦੇ ਥਰੂ ਸਬਰ, ਸੰਤੋਖ, ਸੰਜਮ, ਉਹ ਸਿਰਫ ਰੋਟੀ ਨਹੀਂ ਪਰੋਸੀ ਜਾਂਦੀ ਸੀ, ਇਹ ਸਾਰੀਆਂ ਚੀਜ਼ਾਂ ਪਰੋਸੀਆਂ ਜਾਂਦੀਆਂ ਸੀ।
ਬਿਲਕੁਲ।
ਤਾਂ ਉਸ ਟਾਈਮ ਦੇ ਜਿਹੜੇ ਸਾਡੀ ਉਮਰ ਦੇ ਕਪਲ ਨੇ, ਤੁਸੀਂ ਸ਼ਾਇਦ ਨੋਟਿਸ ਕੀਤਾ ਹੋਊਗਾ ਵੀ ਉਹਨਾਂ ਦੇ ਵਿੱਚ ਨਾ ਇਹ ਛੇਤੀ ਦੂਰ ਹੋਣ ਵਾਲੀਆਂ ਚੀਜ਼ਾਂ ਬਹੁਤ ਘੱਟ ਸੀ, ਕਿਉਂਕਿ ਉਹ ਬਹੁਤ ਅੰਡਰਸਟੈਂਡਿੰਗ ਸਾਨੂੰ ਪੇਰੈਂਟਸ ਤੋਂ ਹੀ ਇਹ ਚੀਜ਼ਾਂ ਮਿਲੀਆਂ ਹੁੰਦੀਆਂ ਸੀ।
ਘੱਟ ਸੀ। ਹੂੰ
ਹੁਣ ਜਿੰਨਾ ਫਾਸਟ ਫੂਡ ਹੋ ਗਿਆ, ਮਾਵਾਂ ਦੇ ਕੋਲ ਟਾਈਮ ਨਹੀਂ ਹੁੰਦਾ ਬਈ ਬੱਚਿਆਂ ਨੂੰ ਪਿਆਰ ਨਾਲ ਰੋਟੀ ਖਵਾ ਸਕਣ, ਜਾਂ ਬੱਚਿਆਂ ਕੋਲ ਵੀ ਇੰਨਾ ਟਾਈਮ ਨਹੀਂ ਹੁੰਦਾ ਕਿ ਉਹਨਾਂ ਨੂੰ ਵੀ ਹਰ ਟਾਈਮ ਕਾਹਲੀ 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 ਕਾਹਲੀ, ਅਤੇ ਫਿਰ ਉਹ ਉਸੇ ਹਿਸਾਬ ਦੇ ਨਾਲ ਅੱਜ ਦੇ ਰਿਸ਼ਤੇ ਉਵੇਂ ਦੇ ਹੀ ਹੋ ਗਏ ਨੇ ਵੀ ਉਹ ਹਰ ਇੱਕ ਚੀਜ਼ ਕਾਹਲੀ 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 ਕਾਹਲੀ, ਅਤੇ ਕਾਹਲੀ ਕਾਹਲੀ ਦੇ ਵਿੱਚ ਹੀ ਬਣਦੇ ਨੇ ਅਤੇ ਕਾਹਲੀ ਕਾਹਲੀ ਦੇ ਵਿੱਚ ਹੀ ਟੁੱਟ ਜਾਂਦੇ ਨੇ, ਕਿਉਂਕਿ ਤੁਹਾਡੇ ਅੰਦਰ ਸਹਿਣਸ਼ੀਲਤਾ ਜਿਹੜੀ ਉਹ ਨਹੀਂ ਹੁੰਦੀ।
ਹੂੰ ਹੂੰ ਹੂੰ, ਬਿਲਕੁਲ ਸਹੀ ਹੈ।
ਅਤੇ ਬਾਕੀ
ਇਹ ਹੁੰਦੀ ਹੈ ਕਿ ਜਿਵੇਂ ਇੱਕ ਪੁਰਾਣੀ ਕਹਾਵਤ ਹੁੰਦੀ ਹੈ, ਕਹਿੰਦੇ ਵੀ ਏਕ ਨੇ ਕਹੀ ਦੂਜੇ ਨੇ ਮਾਨੀ, ਲੋਕ ਕਹੇ ਦੋਨੋਂ ਬ੍ਰਹਮ ਗਿਆਨੀ।
ਹੂੰ।
ਠੀਕ ਹੈ, ਅਤੇ ਝਗੜੇ ਹੁੰਦੇ ਰਹਿੰਦੇ ਆ। ਸਾਨੂੰ ਆਪਣੀ ਈਗੋ ਜਿਹੜੀ ਹੈਗੀ ਆ ਉਹ ਛੱਡਣੀ ਪਏਗੀ ਪਰਿਵਾਰ ਨੂੰ ਚਲਾਉਣ ਵਾਸਤੇ। ਸਿਰਫ ਤੁਹਾਡਾ ਆਪਸੀ ਮਿਲਵਰਤਨ, ਆਪਸੀ ਪਿਆਰ ਚਾਹੀਦਾ ਕਿ ਤੁਸੀਂ ਇੱਕ ਦੂਜੇ ਨੂੰ ਸਮਝ ਸਕੋ।
ਜੀ।
ਇਹ ਨਹੀਂ ਹੈ ਕਿ ਅੱਜ ਨੋ ਡਾਊਟ ਅੱਜ ਲਾਈਫ ਬਹੁਤ ਫਾਸਟ ਹੋ ਗਈ ਹੈ, ਬੱਚੇ ਜਿਹੜੇ ਨੇ ਉਹ ਅੱਛੀਆਂ ਕੰਪਨੀਜ਼ ਦੇ ਵਿੱਚ ਜੋਬ ਕਰਦੇ ਨੇ।
ਜੀ। ਬਿਲਕੁਲ।
ਇਹ ਨਹੀਂ ਹੈ ਕਿ ਜੇ ਵਾਈਫ ਜ਼ਿਆਦਾ ਕਮਾ ਰਹੀ ਆ, ਹਸਬੈਂਡ ਘੱਟ ਕਮਾ ਰਿਹਾ, ਜਾਂ ਹਸਬੈਂਡ ਜ਼ਿਆਦਾ ਕਮਾ ਰਿਹਾ, ਵਾਈਫ ਘੱਟ ਕਮਾ ਰਹੀ ਹੈ, ਉਹਦਾ ਕੋਈ ਫਰਕ ਨਹੀਂ ਪੈਂਦਾ।
ਬਿਲਕੁਲ। ਹੂੰ। ਹੂੰ।
ਆਪਣੀ ਈਗੋ ਨੂੰ ਜਦੋਂ ਅਸੀਂ ਮਾਰ ਦਿਆਂਗੇ ਨਾ, ਚਾਹੇ ਹਸਬੈਂਡ ਹੈ ਚਾਹੇ ਵਾਈਫ ਆ, ਉਹਨੂੰ ਆਪਣੀ ਈਗੋ ਤਿਆਗ ਕੇ ਇੱਕ ਦੂਜੇ ਨੂੰ ਸਮਝੋ, ਅੰਡਰਸਟੈਂਡ ਕਰੋ।
ਹੂੰ।
ਅਤੇ ਬਹੁਤ ਜ਼ਿਆਦਾ ਚੀਜ਼ ਨਹੀਂ ਹੈਗੀ, ਹਰ ਚੀਜ਼ ਹਰੇਕ ਮੁਸ਼ਕਲ ਦਾ ਹੱਲ ਹੈਗਾ। ਉਹ ਸਿਰਫ ਜਿਹੜੇ ਹੱਲ ਹੈਗਾ ਉਹ ਸਿਰਫ ਗੱਲ ਹੈਗੀ ਆ,
ਬਿਲਕੁਲ ਸਹੀ ਹੈ। ਹਾਂ, ਬਿਲਕੁਲ, ਬਹੁਤ ਸੋਹਣੀ ਗੱਲ ਹੈ।
ਗੱਲ ਦੇ ਨਾਲ ਹੀ ਹੱਲ ਨਿਕਲਣੀ ਹੈ।
ਹਾਂ, ਬਿਲਕੁਲ।
ਮੇਰੀ ਤਾਂ ਸਾਰਿਆਂ ਨੂੰ ਇਹੀ ਬੇਨਤੀ ਹੈ, ਜਿੰਨੇ ਵੀ ਦਰਸ਼ਕ ਦੇਖ ਰਹੇ ਨੇ, ਕਿ ਤੁਸੀਂ ਆਪਸ ਦੇ ਵਿੱਚ ਦੋਨੋਂ ਜੀ ਤਾਲਮੇਲ ਬਣਾ ਕੇ ਚੱਲੋ ਔਰ ਇਹਨਾਂ ਮਸਲਿਆਂ ਦਾ ਹੱਲ ਹਮੇਸ਼ਾ ਸਿਰ ਜੋੜ ਕੇ ਹੀ ਕੀਤਾ ਜਾਂਦਾ, ਕੋਈ ਵੀ ਮਸਲਾ ਹੋਵੇ।
ਹੂੰ। ਬਿਲਕੁਲ। ਬਿਲਕੁਲ। ਹੂੰ, ਗੱਲ ਤੋਂ ਹੱਲ ਤੱਕ ਜਾਣ ਦਾ ਸਫ਼ਰ ਵੀ ਬਹੁਤ ਸੋਹਣਾ ਹੁੰਦਾ ਹੈ ਤੇ ਜਿਵੇਂ ਤੁਸੀਂ ਬਹੁਤ ਸੋਹਣੀਆਂ ਸਿੱਖਿਆਵਾਂ, ਸੋਹਣੇ ਸੁਨੇਹੇ ਦੇ ਦਿੱਤੇ ਆ।
ਬਿਲਕੁਲ ਬਿਲਕੁਲ।
ਮੈਨੂੰ ਇੱਕ ਗੱਲ ਚੇਤੇ ਆ ਗਈ, ਕਹਿੰਦੇ ਹੁੰਦੇ ਆ ਕਿ ਰਾਣੀ ਆਪਣੇ ਪੈਰ ਧੋਵੇ, ਗੋਲੀ ਨਹੀਂ ਖਵਾਉਂਦੀ। ਮੈਨੂੰ ਲੱਗਦਾ ਹੁੰਦਾ ਅੱਜ ਦੇ ਸਮੇਂ ਤੇ ਰਾਜਾ ਰਾਣੀ ਦੋਨੋਂ ਆਪਣੇ ਪੈਰ ਧੋਣ ਜਾਂ ਇੱਕ ਦੂਜੇ ਦੇ ਪੈਰ ਧੋਣ, ਗੋਲੇ ਨਹੀਂ ਕਹਾਉਂਦੇ, ਉਹ ਸੋਹਣਾ ਪਰਿਵਾਰ ਤੇ ਸੋਹਣੇ ਜੀ ਕਹਾਉਂਦੇ ਨੇ ਨਾ।
ਨਹੀਂ, ਬਿਲਕੁਲ ਜੀ, ਬਿਲਕੁਲ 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 ਜੀ।
ਸੋ ਬਹੁਤ ਸੋਹਣੀ ਗੱਲਬਾਤ ਕੀਤੀ, ਬਹੁਤ ਸੋਹਣੀਆਂ ਗੱਲਾਂ ਤੁਹਾਡੀਆਂ ਲੱਗੀਆਂ ਔਰ ਪਰਮਾਤਮਾ ਵਾਹਿਗੁਰੂ ਇਸੇ ਤਰ੍ਹਾਂ ਹੀ ਤੁਹਾਨੂੰ ਜੋੜੀ ਨੂੰ ਇਸੇ ਤਰ੍ਹਾਂ ਹੀ ਹੱਸਦਾ ਵਸਦਾ, ਸੋਹਣੇ ਚਿਹਰੇ ਹਮੇਸ਼ਾ ਟੀਵੀ ਸਕਰੀਨ ਤੇ ਸੋਹਣੀਆਂ ਸੋਹਣੀਆਂ ਗੱਲਾਂ ਸਮਝਾਉਂਦੇ ਹੋਏ, ਸੋਹਣੇ ਕਿਰਦਾਰਾਂ ਦੇ ਵਿੱਚ ਆਉਂਦੇ ਹੋਏ ਤੁਹਾਨੂੰ ਆਉਣ ਵਾਲੇ ਫਿਊਚਰ ਦੀਆਂ, ਜ਼ਿੰਦਗੀ ਦੀਆਂ ਬਹੁਤ ਬਹੁਤ ਮੁਬਾਰਕਾਂ ਤੇ ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਆਪਣਾ ਕੀਮਤੀ ਸਮਾਂ ਦੇਣ ਦੇ ਲਈ।
ਧੰਨਵਾਦ ਜੀ, ਸ਼ੁਕਰੀਆ।